ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਦੋ ਗੱਬਣਾ ਤੁਹਾਨੂੰ ਐਚ ਐਫ ਦੀਆਂ ਵਹਿੜਾਂ ਦੰਦਾਂ ਦੇ ਵਿੱਚ ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਗੱਗੀ ਹੈ, ਮੇਰਾ ਪਿੰਡ ਕੇਸਰ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਜ਼ਿਲ੍ਹਾ ਬਠਿੰਡਾ ਪੈ ਗਿਆ।
ਪੰਜ ਤੋਂ ਚਾਰ ਕਿਲੋਮੀਟਰ ਆਪ ਨੂੰ ਪੈਂਦਾ, ਚਾਰ ਕਿਲੋਮੀਟਰ ਬਾਘਾ ਪੁਰਾਣਾ ਰੋਡ, ਕੇਸਰ ਸਿੰਘ ਵਾਲਾ।
ਭਗਤੇ ਤੋਂ, ਠੀਕ ਹੈ, ਪਿੰਡ ਕੇਸਰ ਸਿੰਘ ਵਾਲਾ। ਤੇ ਮੋਬਾਈਲ ਨੰਬਰ ਆਪਣਾ ਜੀ
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ,
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਛਿਆਹਠ ਜ਼ੀਰੋ ਪਚਾਨਵੇਂ। ਹਾਂਜੀ।
ਜਿਹੜੀ ਅੱਜ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂੰਦੀ ਹੈ ਦੰਦੋਂ ਕੇ?
ਪਲੂਣ ਬੱਚੇ ਵੀਰੇ, ਦੋ ਦੰਦ ਆ ਨਾਲ, ਦੋ ਦੰਦ।
ਪਲੂਣ ਬੱਚੀ, ਮੂੰਹੋਂ ਦੋ ਦੰਦ, ਦੰਦ ਕਨਫਰਮ ਹੈ ਜਮਾਂ।
ਹਾਂਜੀ, ਦੰਦ ਵਿਖਾ ਦੇ।
ਸੋ ਦੰਦ ਆਪਾਂ ਪੱਟ ਕੇ ਦਿਖਾ ਦਿੰਦੇ ਆ, ਮੂੰਹੋਂ ਦੋਂਦੀ ਆ। ਦੇਖੋ ਜਮਾਂ ਹਲੇ ਕੱਢੀ ਹੈ ਦੰਦੇ ਨੇ ਹਨਾ।
ਬਰੂਟ ਦੀ ਵੀਰੇ ਆਪ ਸਨੋਮੈਨ ਤੋਂ ਗੱਭਣ।
ਅੱਛਾ, ਏ ਬੀ ਐਸ ਦੇ ਬਰੂਟ ਦੀ ਆਪ ਆ, ਸਨੋਮੈਨ ਤੋਂ ਗੱਬਣਾ।
ਹਾਂਜੀ, ਸਨੋਮੈਨ ਤੋਂ ਗੱਭਣ।
ਤੇ ਦਿਨ ਕਹਿ ਲੈਂਦੀ ਹੈ?
ਹਫਤਾ ਪਿਆ ਵੀਰੇ,
ਸੀਮਨ ਸੈਕਸਡ ਆ ਜਾਂ ਨਾਰਮਲ ਹੀ ਆ?
ਨਾਰਮਲ ਲੱਗਿਆ ਵੀਰੇ।
ਠੀਕ ਹੈ, ਇਹ ਵੀ ਸਨੋਮੈਨ ਦਾ ਸੀਮਨ ਲੱਗਿਆ ਵਾ।
ਹਾਂਜੀ।
ਤੇ ਫਾਰਮ ਦੀ ਵੈੜ ਆ ਜਾਂ ਲੋਕਲ ਤਿਆਰ ਹੋਈ ਵੀ ਹੈ?
ਨਹੀਂ, ਫਾਰ ਵਧੀਆ ਵੀਰੇ।
ਠੀਕ ਹੈ, ਕੀ ਰਿਕਾਰਡ ਸੀ ਇਹਦੀ ਮਦਰ ਦਾ?
ਚਾਲੀ ਚਾਲੀ ਕਿਲੋ ਦਾ ਰਿਕਾਰਡ ਸੀ ਵੀਰੇ।
ਚਾਲੀ ਬਿਆਲੀ ਕਿਲੋ ਇਹਦੀ ਮਾਂ ਦਾ ਰਿਕਾਰਡ ਸੀ।
ਹਾਂਜੀ।
ਇਹ ਤੋਂ ਅੰਦਾਜ਼ਾ ਕਿੰਨਾ ਕੁ ਲਾ ਸਕਦੇ ਆ?
ਤੀਹ ਪਲੱਸ ਦੁੱਧ ਪਾਊ ਵੀਰੇ ਪਲੂਣ।
ਪਲੂਣ ਤੀਹ ਪਲੱਸ।
ਹਾਂਜੀ, ਦੇਖੋ ਫਾਇਦਾ ਪੂਰੀ ਗੱਡੀ ਤੇ।
ਤੇ ਹਵਾਨਾ ਪੂਰਾ ਸਾਫ ਸੁਥਰਾ। ਸੋ ਵੀਰੋ ਥਣ ਹਵਾਨਾ ਆਪਾਂ ਨੇੜ ਤੋਂ ਦਿਖਾ ਦਈਏ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਮੁੱਲ ਬਾਈ ਜੀ ਇਹਦਾ ਕੀ ਰੱਖਿਆ?
ਇਹਦਾ ਮੁੱਲ ਇੱਕ ਲੱਖ ਚਾਲੀ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਮਾਨਤਾਨ ਹੋ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਫੇਸ ਕੁਆਲਿਟੀ ਤੇ ਕੱਦ ਕਾਠ ਵਗੈਰਾ ਦੇਖ ਸਕਦੇ ਹੋ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ, ਬੱਚੀ ਸੂੰਦੀ ਪਈ ਆ। ਸੂਣ ਦੇ ਵਿੱਚ ਟਾਈਮ ਇਹਦਾ ਇੱਕ ਹਫ਼ਤਾ ਬਾਕੀ ਪਿਆਗਾ ਤੇ ਪਹਿਲੇ ਸੂਏ ਚੰਗਾ ਰਿਕਾਰਡ ਪਾਊਗੀ। ਮੂੰਹੋਂ ਦੁੱਗ ਦੇ ਦੰਦ ਅਜੇ ਕੱਢੇ ਐ ਨੇ। ਏ ਬੀ ਐਸ ਦੇ ਸੀਮਨ ਦੀ ਆਪ ਆ ਗਈ ਤੇ ਅੱਗੇ ਸਨੋਮੈਨ ਦਾ ਇਹਦੇ ਲੱਗਿਆ ਹੋਇਆ ਸੀਮਨ। ਕੱਦ ਕਾਠ ਬਹੁਤ ਆ ਤੇ ਥਣ ਹਵਾਨਾ ਪਾਣੇ ਤੋਂ ਦਿਖਾ ਦੀ ਇੱਕ ਵਾਰ, ਚਾਰੇ ਥਣ ਨਿੱਖ।
ਬਰੂਟ ਦੀ ਬਹੁਤ ਆ, ਸਨੋਮੈਨ ਤੋਂ ਗੱਭਣ।
ਠੀਕ ਹੈ, ਅੱਗੇ ਜਿਹੜੀ ਦੋ ਨੰਬਰ ਵੈੜ ਦੇਖੀ ਨੇ ਪਕੜੀ,
ਇਹ ਵੀ ਪਲੂਣ ਹੈ ਵੀਰੇ, ਦੋ ਦੰਦ।
ਇਹ ਵੀ ਦੋ ਦੰਦ ਹੀ ਆ ਹਨਾ। ਦੋ ਦੰਦ ਕਨਫਰਮ ਹੈ ਵੀ ਹਨਾ।
ਹਾਂਜੀ, ਦਾ ਬੁੱਕ ਚੈੱਕ ਕਰਵਾ।
ਦੰਦ ਆਪਾਂ ਚੈੱਕ ਕਰਵਾ ਦਿੰਦੇ ਆ ਕਿਉਂਕਿ ਦੰਦਾਂ ਦਾ ਹੀ ਮੁੱਲ ਹੁੰਦਾ। ਦੇਖੋ ਦੰਦ ਕੱਢੇ ਹੀ ਇਹਨੇ ਵੀ ਹਨਾ।
ਹਾਂ।
ਠੀਕ ਹੈ, ਇਹ ਆਪ ਕਿਹੜੇ ਸੀਮਨ ਦੀ ਹੈ?
ਫਿਰ ਮੰਡ ਵਾਲੀ
ਅਰਮਾਡਾ ਦੀ ਆਪ ਆ। ਇਹਦੇ ਕਿਹੜਾ ਲੱਗਿਆ ਵਾ?
ਡੈਨਮਾਰਕ ਚਾਲੀ ਇੱਕ ਸੌ ਸਤਾਈ।
ਡੈਨਮਾਰਕ ਚਾਲੀ ਇੱਕ ਸੌ ਇੱਕ ਸੌ ਸਤਾਈ ਇਹਦੇ ਸੀਮਨ ਲੱਗਿਆ ਵਾ।
ਸਤਾਈ।
ਇਹ ਕੈ ਦਿਨ ਕੱਢਦੀ ਆ?
ਇਹ ਲੈ ਜੂਗੀ ਵੀਰੇ ਅੱਠ ਤੋਂ ਦਸ ਦਾ।
ਇਹਦੇ ਮਦਰ ਕੀ ਰਿਕਾਰਡ ਆ?
ਇਹਦੀ ਮੰਨ ਦਾ ਸੀਗਾ ਸੈਂਤੀ ਅਠੱਤੀ ਕਿਲੋ,
ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਤਜਰਬੇ ਹਿਸਾਬ ਨਾਲ?
ਤੀਹ ਪਲੱਸ ਹੀ ਪਾਊ ਵੀਰੇ, ਪੈਂਤੀ ਦੇ ਮੂੰਹ ਮਾਰਦੀ ਹੈ ਤੀਹ।
ਠੀਕ ਹੈ, ਇਹਦੀ ਕੀ ਪ੍ਰਾਈਸ ਆ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ
ਮੰਨ ਲਓ ਕਹਿਣ ਦਾ ਭਾਵ ਵੀ ਦੋ ਅੱਸੀ ਦਾ ਜੋੜਾ ਦੇ ਦਾਂਗੇ ਆਪਾਂ, ਦੋ ਦੋ ਅੱਸੀ ਦਾ ਹੋ ਗਿਆ।
ਹਾਂਜੀ।
ਠੀਕ ਹੈ, ਤੋਰੀ ਬਾਹਰ ਇਹਨੂੰ ਦੋ ਨੰਬਰ ਵਾਲੀ ਨੂੰ ਵੀ।
ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੋਂਦੀ ਬੱਚੀ ਆ, ਪਲੂਣ, ਪਹਿਲਾ ਸੂਆ ਸੁੰਦੀ ਪਈ ਆ, ਪਹਿਲੇ ਸੂਏ ਚੰਗਾ ਪ੍ਰਦਰਸ਼ਨ ਕਰ ਦੂ। ਚੌਂਤੀ ਪੈਂਤੀ ਕਿਲੋ ਦੁੱਧ ਪਾਣਾ, ਸਟੈਚਰ ਹਵਾਨਾ ਤੇ ਕੱਦ ਕਾਠ ਪੂਰਾ ਫੁੱਲ ਆ, ਸ਼ਾਈਨਿੰਗ ਵਾਲੀ ਬੱਚੀ ਆ, ਕਿਸੇ ਪਾਸੇ ਲਿੱਸੀ ਨਹੀਂ, ਹੱਥ ਧਰਾਣੀ, ਜਿੰਦ ਜਾਨ ਪੂਰੀ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਇਹਦੇ ਵੀ ਦਿਨ ਫਿਰ ਸੇਮ ਹੀ ਪੂਰੇ ਨਾਲ ਹੀ ਹਨਾ?
ਹਾਂ, ਬਰਾਬਰ ਹੀ ਹੈ।
ਠੀਕ ਹੈ, ਤੇ ਟੈਗ ਵਗੈਰਾ ਫਿਰ ਸਾਰੇ ਪਏ ਹੋਏ ਇਹਨਾਂ ਦੇ A to Z।
ਹਾਂਜੀ ਹਾਂ।
ਸੋ ਵੀਰੋ, ਦੇਖੋ ਬੱਚੀ ਪੂਰੀ ਜਿੰਦ ਜਾਨ, ਰਾਜੀ ਸਮੀ ਬਲੀ ਵੀ, ਪਲੂਣ, ਪਹਿਲਾ ਸੂਆ। ਸੋ ਦੋ ਗੱਭਣਾ ਆਪਾਂ ਵਹਿੜਾ ਦਿਖਾ ਦੀਆਂ। ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਭਗਤ ਦੇ ਨਜ਼ਦੀਕ ਆ ਗਿਆ। ਦੋਨੇ ਬੱਚੀਆਂ ਮੂੰਹੋਂ ਦੋਂਦੀਆਂ ਹੈਗੀਆਂ ਜਮਾ ਤੇ ਪਹਿਲਾ ਪਹਿਲਾ ਸੂਆ ਸੂੰਦੀਆਂ ਪਈਆਂ ਗੀਆਂ, ਹਫਤਾ ਹਫਤਾ ਸੂਣ ਚ ਬਾਕੀ। ਇੱਕ ਦਾ ਮੁੱਲ ਇੱਕ ਲੱਖ ਚਾਲੀ ਹਜ਼ਾਰ, ਦੂਜੀ ਦਾ ਇੱਕ ਪੰਤਾਲੀ। ਤੇ ਨੰਬਰ ਬੋਲੀ ਵੀਰ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ।